ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਮੱਥਾ ਟੇਕਣ। ਅੱਜ ਅਸੀਂ ਜਾਵਾਂਗੇ ਬੱਸ ਤੇ। ਚਲੋ ਦਰਸ਼ਨ ਕਰਦੇ ਹਾਂ। ਅੱਜ ਸਾਡੇ ਪਿੰਡ ਨਾ ਰਸ ਦਾ ਲੰਗਰ ਲੱਗਿਆ, ਦੋ ਦਿਨ ਰਸ ਦਾ ਲੰਗਰ ਲੱਗਦਾ ਹੁੰਦਾ। ਸਾਡੇ ਕੋਲ ਜਾ ਨਹੀਂ ਹੋਇਆ। ਚਲੋ। ਹੈ ਵਾਹਿਗੁਰੂ ਦਾ ਜਾਪ ਤੇ ਮੂਲ ਮੰਤਰ ਦਾ ਜਾਪ ਕਰ ਰਿਹਾ ਹੈ। ਤੇ ਆਹ ਦੇਖੋ ਕਿੰਨਾ ਸੋਹਣਾ ਬਾਹਰਲਾ ਹਰਿਆਵਲ ਬਹੁਤ ਸੋਹਣੀ ਲੱਗਦੀ ਹੈ। ਹਰਿਆਲੀ ਕਿੰਨੀ ਸੋਹਣੀ ਲੱਗਦੀ ਹੈ।
ਅੱਜ ਆਪਾਂ
ਪਹਾੜ ਦਿਸਦੇ ਆ। ਸਾਡੇ ਪਿੰਡ ਤੋਂ ਨਾ ਘੰਟਾ ਕੁ ਲੱਗਦਾ ਆ ਕੇਸਗੜ੍ਹ ਸਾਹਿਬ ਨੂੰ ਜਾਣ ਵਾਸਤੇ।
ਝੰਡਾ ਝੰਡਾ ਨਾਣਾ ਮੰਦਿਰ ਦਾ।
ਤੇ ਹੁਣ ਦੇਖੋ ਛੋਟੇ ਛੋਟੇ ਮੌਂਕੀ ਤੁਹਾਨੂੰ ਨਜ਼ਰ ਆਊਗੇ। ਆਹ ਦੇਖੋ, ਇਹ ਵਿਚਾਰੇ ਨੇ ਲਿਆ ਨਹੀਂ ਹੋਇਆ ਮੇਰੇ ਤੋਂ ਕੁਛ ਪਾਣੇ ਲਈ।
ਇਹ ਜੰਗਲ ਹੈ ਪੂਰਾ ਨਾ, ਮਗਰਮੱਛ, ਮਛਲੀਆਂ ਕਿੰਨੀਆਂ ਬੜੀਆਂ ਮਛਲੀਆਂ ਦਾ।
ਸੜਕ ਬਹੁਤ ਚੌੜੀ ਕਰ ਦਿੱਤੀ ਬਾਬਾ ਜੀ ਨੇ। ਕਾਰ ਸੇਵਾ ਵਾਲੇ ਬਾਬਾ ਜੀ ਆਨੰਦਗੜ੍ਹ ਸਾਹਿਬ ਵਾਲੇ ਸੇ ਸੇਵਾ ਚੱਲ ਰਹੀ ਹੈ ਨਾ ਸੜਕ ਦੀ, ਬਹੁਤ ਚੌੜੀ ਕਰ ਦਿੱਤੀ, ਕਾਫੀ ਰਸਤਾ ਖੁੱਲ੍ਹਾ ਹੋ ਜਾਣਾ। ਇੱਥੇ ਨਾ ਬਾਬਾ ਜੀ ਨੇ ਲੰਗਰ ਲਗਾਇਆ ਹੋਇਆ ਹੈ ਤੇ ਸੇਵਾ ਵੀ ਚੱਲ ਰਹੀ ਹੈ ਤੇ ਸੇਵਾਦਾਰ ਆ ਪੈਸੇ ਇਕੱਠੇ ਕਰ ਰਹੇ ਆ ਕਿ ਸੜਕ ਮਤਲਬ ਬਣਨੀ ਹੈ, ਉਹਦੇ ਲਈ ਕਹਿੰਦੇ ਕਾਰ ਸੇਵਾ ਵਿੱਚ ਆਪਣੇ ਹਿੱਸਾ ਪਾਓ।
ਤੇ ਅਸੀਂ ਵੀ ਪੈਸੇ ਦੇ ਦਿੱਤੇ ਸੀ। ਆਹ ਦੇਖੋ, ਆਹ ਸੜਕ ਐਡੀ ਚੌੜੀ ਆ, ਡਬਲ ਬਣਾਤੀ ਇਹਨਾਂ ਨੇ ਉੱਧਰੋਂ ਆਉਣੇ ਜਾਣੇ ਲਈ। ਕਾਫੀ ਚੌੜੀ ਹੋ ਜਾਣੀ ਸੜਕ, ਬਹੁਤ ਵਧੀਆ ਸੜਕ ਬਣ ਜਾਣੀ ਹੈ। ਚਲੋ, ਸੜਕ ਬਣੂਗੀ ਤੇ ਸੰਗਤ ਲਈ ਵੀ ਕੋਈ ਪਰੇਸ਼ਾਨੀ ਨਹੀਂ ਹੋਊਗੀ। ਇਸ ਤੋਂ ਅੱਗੇ ਸਾਡਾ ਸਕੂਲ ਆ ਜਾ, ਸੌਰੀ, ਕਾਲਜ ਆ ਜਾਣਾ ਹੈ, ਜਿੱਥੇ ਅਸੀਂ ਪੜ੍ਹੇ ਸੀ, ਗਲੋਬਲ ਕਾਲਜ। ਹਾਂ, ਦੇਖੋ, ਆਹ ਸਾਡਾ ਕਾਲਜ। ਮੈਂ ਨਾ ਇੱਧਰਲੇ ਪਾਸੇ ਬੈਠੀ ਸੀ, ਤਾਂ ਕਰਕੇ ਨਹੀਂ ਨਜ਼ਰ ਆ ਰਿਹਾ। ਹੁਣ ਅਸੀਂ ਪਹੁੰਚ ਗਏ ਆ ਉਹ ਦਰਿਆ 'ਤੇ, ਸਤਲੁਜ। ਬਹੁਤ ਵਧੀਆ ਜਿਹੜਾ ਸਾਫ਼ ਪਾਣੀ ਐਨ ਸਾਫ਼ ਪਾਣੀ ਚੱਲ ਰਿਹਾ ਸੀਗਾ। ਇੱਥੇ ਕਿਸੇ ਘਾਹ ਘਾਹ ਆ, ਉਹ ਅੱਗੇ ਨਾ ਪਾਣੀ ਬਹੁਤ ਵਧੀਆ ਸਾਫ਼ ਸੀਗਾ। ਅਸੀਂ ਵੀ ਪਹੁੰਚਣ ਵਾਲੇ ਆ ਅਨੰਦਪੁਰ ਸਾਹਿਬ। ਆਹ ਦੇਖੋ, ਆਪਾਂ ਕੇਸਗੜ੍ਹ ਸਾਹਿਬ ਪਹੁੰਚ ਗਏ ਹਾਂ। ਇਹਨਾਂ ਤੇ ਲਿਖਿਆ ਸੀ ਜੀ ਆਇਆਂ ਨੂੰ, ਆ ਜਿਹੜੇ ਬਲੂਨ ਜਿਹੇ ਸੀਗੇ ਵੱਡੇ ਵੱਡੇ।
ਆ ਜਾ ਜਾ।
ਉੱਪਰ ਜਾ ਰਹੇ, ਹਲੇ ਦੁਕਾਨਾਂ ਦੁਕਾਨਾਂ ਲੱਗਦੀਆਂ ਸੀਗੀਆਂ।
ਆਪਾਂ ਸ਼ਾਰਟਕਟ ਚੱਲ ਜਾਣਾ ਅੱਜ।
ਤੇ ਆਪਾਂ ਇੱਥੋਂ ਸ਼ਾਰਟਕਟ ਹੋ ਗਏ ਇੱਧਰੋਂ।
ਉਹ ਜਿੱਧਰ ਐਰੋ ਬਣਾਏ ਆ ਨਾ, ਉੱਧਰ ਉੱਧਰ ਨੂੰ ਜਾਣਾ। ਆ ਦੇਖ, ਪਹੁੰਚ ਗਏ ਸਹਿਜ। ਉਂਗਲੀ ਫੜ ਲਾ ਮੇਰੀ। ਉਹ ਦੇਖ ਇੱਧਰ ਸਹਿਜ, ਖੜ ਕੇ ਦੇਖ।
ਇਹ ਆ ਜੋੜਾ ਘਰ ਜਿਹੜਾ ਆ ਇੱਧਰ, ਇਹ ਨਵਾਂ ਬਣਿਆ ਜੋੜਾ ਘਰ।
ਹਾਂਜੀ, ਆ ਦੇਖੋ ਨਵਾਂ ਜੋੜਾ ਘਰ ਖੁੱਲ ਗਿਆ, ਉੱਧਰਲਾ ਬੰਦ ਹੋ ਗਿਆ ਤੇ ਆ ਨਵਾਂ ਜੋੜਾ ਘਰ ਖੁੱਲ੍ਹਾ ਹੈ।
ਇੱਥੇ ਆਪਾਂ ਜੋੜੇ ਜਮ੍ਹਾਂ ਕਰਾਏ ਅਤੇ ਫਿਰ ਆਪਾਂ
ਚਲ ਆ ਜਾ, ਆ ਜਾਓ, ਆ ਜਾਓ।
ਅੱਗੇ ਚੱਲ ਪਏ ਅਤੇ ਫਿਰ ਆਪਾਂ ਦਰਸ਼ਨ ਕੀਤੇ ਬਾਹਰਲੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ।
ਕੜਾਹ ਪ੍ਰਸ਼ਾਦ ਲੈ ਲਈ ਨਾ।
ਇਹ ਹੁਕਮਨਾਮਾ ਸੀ ਅੱਜ ਦਾ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ।
ਦੀਨ ਦਰਦ।
ਇਹ ਅੱਜ ਦਾ ਹੁਕਮਨਾਮਾ ਸੀ ਪੰਜਵੇਂ ਪਾਤਸ਼ਾਹ ਜੀ ਦਾ। ਅਤੇ ਇਸ ਤੋਂ ਬਾਅਦ ਆਪਾਂ ਦਰਸ਼ਨ ਕੀਤੇ ਅਤੇ ਇੱਥੇ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ। ਅੰਦਰ ਤਾਂ ਉੱਦਾਂ ਅਲਾਊਡ ਨਹੀਂ ਹੈ, ਪਰ ਆਪਾਂ ਥੋੜ੍ਹੀ ਜਿਹੀ ਬਣਾ ਲਈ ਵੀਡੀਓ।
ਸਾਹਮਣੇ ਬਣਾ ਦੇ।
ਅਤੇ ਆਹ ਸਾਹਮਣੇ ਨੈਣਾ ਦੇਵੀ ਹੈ, ਇਹ ਮੰਦਰ ਉੱਚੀ ਪਹਾੜੀ। ਅਤੇ ਇੱਥੇ ਸਹਿਜ ਕਹਿੰਦਾ ਮੈਂ ਸਰੋਵਰ ਮੈਨੂੰ ਦਿਖਾਓ। ਉਹ ਸਰੋਵਰ ਹੈ ਸਾਹਮਣੇ।
ਇਸ ਤੋਂ ਬਾਅਦ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਈ।
ਚਲੋ ਸਹਿਜ ਪ੍ਰਸ਼ਾਦ ਲਓ, ਅੱਗੇ ਲੈ ਲਾ।
ਪ੍ਰਸ਼ਾਦ ਲੈ ਕੇ, ਖਾ ਕੇ ਫਿਰ ਆਪਾਂ ਥੋੜ੍ਹੀ ਜਿਹੀ ਇੱਥੇ ਪਿਕਚਰਸ ਕਲਿੱਕ ਕੀਤੀਆਂ।
ਸਹਿਜ ਰੁਕ ਜਾ।
ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਿਰ ਆਪਾਂ ਫਿਰ ਆਪਾਂ ਸੋਚਿਆ ਕਿ ਆਪਾਂ ਲੰਗਰ ਛਕ ਲੈਂਦੇ ਹਾਂ, ਹੈ ਨਾ।
ਮੈਨੂੰ ਪਤਾ ਨਹੀਂ ਰਸਤਾ ਕਿੱਧਰ ਜਾਂਦਾ ਸੀ।
ਚੱਲ ਆ ਜਾ, ਚੱਪਲ ਆ ਕੇ ਪਾ ਲਵਾਂਗੇ।
ਪਾਣੀ।
ਹੁਣ ਆਪਾਂ ਚੱਲ ਪਏ ਲੰਗਰ ਛਕਣ ਲਈ।
ਹੁਣ ਅਸੀਂ ਚੱਲੇ ਆ ਲੰਗਰ ਛਕਣ। ਹੌਲੀ ਸਹਿਜ ਹੌਲੀ।
ਆ ਜਾ ਸਹਿਜ, ਇੱਧਰ ਪੌੜੀਆਂ ਵੱਲ।
ਉਹ ਚੱਪਲ ਪਾ ਕੇ ਘੁੰਮਦੀ, ਦੇਖ ਲੈ, ਚੱਪਲ ਪਾਈ ਹੋਈ ਹੈ।
ਬੱਚੇ ਵਿਚਾਰੇ ਕਿੱਦਾਂ ਮਿਹਨਤ ਕਰਦੇ ਆ, ਕਿੰਨਾ ਖਤਰਨਾਕ ਕੰਮ ਆ। ਆਹ ਕੁੜੀ ਰੱਸੀ 'ਤੇ ਆਪਣੇ ਕਰਤੱਵ ਦਿਖਾਉਂਦੀ ਸੀ। ਫਿਰ ਉਸ ਤੋਂ ਬਾਅਦ ਆਪਾਂ ਲੰਗਰ ਛਕਣ ਲਈ ਅੱਗੇ ਵਧੇ, ਲਾਈਨਾਂ 'ਚ ਲੱਗ ਗਏ ਆਪਾਂ। ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਖੀਰ ਸੀ, ਕੜ੍ਹੀ ਸੀ, ਦਾਲ ਸੀ ਅਤੇ ਇੱਥੇ ਸਟੋਰ ਦੇ ਵਿੱਚ ਰਸਦ ਵਗੈਰਾ ਜਿਹੜੀ ਰੱਖੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਫਿਰ ਆਪਾਂ ਚੱਲ ਪਏ ਅਤੇ ਆਹ ਸਰਾਂ ਆ, ਅਸੀਂ ਇੱਥੇ ਬਹੁਤ ਰਹੇ ਰਾਤਾਂ। ਅਤੇ ਉਸ ਤੋਂ ਬਾਅਦ ਆਪਾਂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਮੱਥਾ ਟੇਕ ਕੇ ਫਿਰ ਆਪਾਂ ਅੱਗੇ ਚੱਲ ਪਏ। ਅਸੀਂ ਕਿਹਾ ਹੁਣ ਜਾਂਦੇ ਹਾਂ ਅਸੀਂ ਘਰ ਨੂੰ। ਅਤੇ ਇੱਥੇ ਨਿਹੰਗ ਸਿੰਘ ਆ ਗਏ ਆਪ ਨਗਰ ਕੀਰਤਨ ਦੇ ਰੂਪ ਵਿੱਚ। ਇਹਨਾਂ ਨੇ ਆਪਣਾ ਇੱਥੇ ਹਾਜ਼ਰੀ ਲਵਾਈ ਖੜ੍ਹ ਕੇ, ਕਿੰਨਾ ਚਿਰ ਖੜ੍ਹੇ ਰਹੇ ਇੱਥੇ। ਇੱਕ ਵਾਰ ਤਾਂ ਦੇਖ ਕੇ ਨਾ ਇਹਨਾਂ ਵੱਲ ਜਿਹੜੇ ਆਪਣੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਹਾਂ, ਬਾਬਾ ਜੀ ਦਾ ਘੋੜਾ, ਘੋੜੇ ਤੇ ਊਂਠ ਕਾਫੀ ਸੀਗੇ।
ਛੇ ਤੇ ਅੱਗੇ ਉਹ ਦਿਲਰਾਜ। ਵਧਾਈਆਂ।
ਗਾਈਆਂ ਕਲਗੀ ਤੀਰਥ ਨੂੰ ਹੋਲਾ ਮੱਲਾ ਆਇਆ, ਹੋਲਾ ਮੱਲਾ,
ਉਹ ਤੇ ਸਹਿਜ, ਉਹ ਤੇ ਝੂਲੇ ਚੱਲਦੇ,
ਹੋਲਾ ਮੱਲਾ, ਹੋਲਾ ਮੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ
ਝੂਲੇ ਚੱਲਦੇ ਆ ਦੇਖ।
ਇੱਥੇ ਸਹਿਜ ਵਧਾਈਆਂ ਦੇ ਰਿਹਾ ਸੀ।
ਦਾ। ਸਾਰੀਆਂ ਸੰਗਤਾਂ ਨੂੰ ਜੀ ਲੱਖ ਲੱਖ ਹੋਰ ਵਧਾਈਆਂ।
ਹੂੰ।
ਹੋਲਾ ਮੱਲਾ ਆਇਆ ਅਨੰਦਪੁਰ ਬਾਜਾਂ ਵਾਲਾ, ਅਨੰਦਪੁਰ ਬਾਜਾਂ ਵਾਲਾ।
ਸਹਿਜ ਰੁਕ ਜਾ ਪੁੱਤ।
ਆਹ ਵਾਲਾ ਮੈਨੂੰ ਬਹੁਤ ਵਧੀਆ ਲੱਗਿਆ ਦ੍ਰਿਸ਼, ਅੱਖੀਂ ਦੇਖ ਕੇ ਨਾ ਇੰਨਾ ਵਧੀਆ ਲੱਗਿਆ ਨਾ, ਬਹੁਤ ਵਧੀਆ।
ਕੋਈ ਘੋੜੇ ਤੇ ਬੈਠ ਬਾਬਾ ਜੀ।
ਚਲੋ ਚੱਲੀਏ, ਪਹੁੰਚ ਗਏ।
ਇਹ ਪਤਾ ਨਹੀਂ ਰੁੱਤੇ ਜਾਣ ਚਲਾ ਲਈ। ਮੈਂ ਕਿਹਾ ਚਲ ਅੰਮਾ।
ਹਾਂ, ਸਹਿਜ ਘੋੜੇ ਆ ਦੇਖੀ। ਹਾਂ।
ਨਿਆਣੇ ਵੀ ਬੈਠੇ ਆ ਗੱਡੀਆਂ ਦੇ ਵਿੱਚ। ਇੱਥੇ ਨੀ ਰੰਗ ਮਾਰਿਆ ਆਪਣੇ ਉੱਤੇ, ਉਧਰ ਉਧਰ ਮਾਰੀ।
ਫਿਰ ਅਸੀਂ ਦੁਕਾਨਾਂ ਵੱਲ ਨੂੰ ਹੋ ਗਏ। ਇੱਥੋਂ ਸਹਿਜ ਨੂੰ ਆਪਾਂ ਸਿਮਰਨਾ ਲੈ ਕੇ ਦਿੱਤਾ। ਆਹ ਥੋੜ੍ਹੀ ਜਿਹੀਆਂ ਫੋਟੋਆਂ ਅਸੀਂ ਕਲਿੱਕ ਕੀਤੀਆਂ ਸੀ। ਚਲੋ, ਅੱਜ ਦਾ ਤੁਹਾਨੂੰ ਬਲੌਗ ਕਿੱਦਾਂ ਲੱਗਿਆ? Like, comment, share. Okay, bye bye, thank you.